ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸ਼ਿਮਲੇ ਵੱਲ ਪਹੁੰਚਿਆ ਹੋਇਆ ਇੱਕ ਸ਼ੂਟਿੰਗ ਵਾਸਤੇ। ਤੇ ਅੱਛਾ, ਪੱਤੇ ਉੱਪਰ ਰਹਿ ਗਏ। ਤੇ ਵੀ ਸ਼ੂਟਿੰਗ ਕਰਨ ਆਏ ਹੋਏ ਸੀਗੇ। ਸ਼ੂਟਿੰਗ ਬਾਰੇ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਪਰ ਮੇਰਾ ਅੱਜ ਬੜੇ ਚਿਰਾਂ ਬਾਅਦ ਇੱਕ ਫਨ ਸ਼ਨ ਕਰਨ ਨੂੰ ਦਿਲ ਕੀਤਾ, ਇੱਕ ਰਿਸਕ ਲੈਣ ਨੂੰ ਦਿਲ ਕੀਤਾ ਵੀ ਰਿਸਕ ਲਿਆ ਜਾਵੇ। ਉਹ ਵੀ ਕਾਰਨ ਸੀ ਵੀ ਆਹ ਆਲੂ ਬੁਖਾਰੇ ਤੋੜਨੇ ਸੀਗੇ ਇਸ ਦਰਖਤ ਤੋਂ। ਮੇਰੇ ਸਾਹਮਣੇ ਦਰਖਤ ਲੱਗਿਆ ਆਲੂ ਬੁਖਾਰਿਆਂ ਵਾਲਾ। ਆਲੂ ਬੁਖਾਰੇ ਦਿਖੇ, ਮੈਂ ਕਿਹਾ ਵੀ ਲੈ ਵੀ ਆਲੂ ਬੁਖਾਰੇ ਤੋੜਨੇ ਹੀ ਤੋੜਨੇ ਨੇ। ਤੇ ਹੁਣੇ ਹੁਣੇ ਮੈਂ ਫਿਰ ਤਿੰਨ ਚਾਰ ਆਲੂ ਬੁਖਾਰੇ ਜਿਹੜੇ ਨੇ ਉਹ ਤੋੜੇ, ਹਿੰਮਤ ਮਾਰੀ, ਰਿਸਕ ਲਿਆ ਐਡੀ ਜਗ੍ਹਾ ਤੇ। ਆਹ ਦੇਖੋ, ਹੁਣ ਇਹ ਲੱਕੜ ਦਾ ਮੈਨੂੰ ਪਤਾ ਵੀ ਨਹੀਂ ਕਿ ਲੱਕੜ ਕਿੰਨੀ ਕੁ ਮਜ਼ਬੂਤ ਆ ਕਿ ਨਹੀਂ। ਮੈਂ ਬੜਾ ਸੋਚ ਸਮਝ ਕੇ ਵੀ ਕਿਤੇ ਪੰਗਾ ਹੀ ਨਾ ਲੈ ਲਈਏ ਲੱਕੜ ਦਾ, ਕਿਉਂਕਿ ਆਪਾਂ ਨੂੰ ਪਹਿਲਾਂ ਲੱਕੜ ਦਾ ਹਿਸਾਬ ਹੋਣਾ ਚਾਹੀਦਾ ਵੀ ਇਹ ਲੱਕੜ ਮਜ਼ਬੂਤ ਹੁੰਦੀ ਹੈ ਕਿ ਨਹੀਂ ਹੈਗੀ। ਪਰ ਮੈਂ ਕਿਹਾ ਵੀ ਯਾਰ ਦੇਖੀ ਜਾਊ, ਬੜਾ ਚਿਰ ਹੋ ਗਿਆ, ਬੜਾ ਚਿਰ ਹੋ ਗਿਆ ਫਨ ਸ਼ਨ ਕਰਿਆ ਨਹੀਂ ਹੈਗਾ, ਕੋਈ ਰਿਸਕ ਲਿਆ ਨਹੀਂ ਜ਼ਿੰਦਗੀ 'ਚ। ਮੈਂ ਕਿਹਾ ਅੱਜ ਉਹੀ ਰਿਸਕ ਲੈਂਦੇ ਆ। ਹੁਣ ਖਾ ਕੇ ਵੀ ਦੇਖੀਏ ਵੀ ਜਿਹੜਾ ਫਲ ਤੋੜਿਆ ਇਹਦਾ ਸਵਾਦ ਮਿੱਠਾ ਜਾਂ ਖੱਟਾ, ਕਿਉਂਕਿ ਪਤਾ ਹੋਣਾ ਚਾਹੀਦਾ ਵੀ ਮੈਂ ਵਧੀਆ ਮਿੱਠੇ ਫਲਾਂ ਵਾਸਤੇ ਜਿਹੜਾ ਤੋੜਿਆ, ਹੱਥ ਪੈ ਗਿਆ ਕਿ ਮੇਰਾ ਫਿੱਕਾ। ਓ ਹੋ ਹੋ, ਖੱਟ ਮਿੱਠਾ, ਖੱਟ ਮਿੱਠਾ, ਵਧੀਆ ਵਧੀਆ ਖੱਟ ਮਿੱਠਾ ਜਿਹਾ। ਵਾਹ, ਇਹਨੂੰ ਕਹਿੰਦੇ ਨੇ ਖੱਟ ਮਿੱਠਾ ਸਵਾਦ ਮਿਲਣਾ। ਕੋਈ ਕੰਮ ਕਰਨਾ, ਉਹਦਾ ਖੱਟ ਮਿੱਠਾ ਸਵਾਦ ਮਿਲਣਾ।